ਹੇ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਵਾਰੀ ਫੇਰ ਹਾਜ਼ਰ ਹਾਂ ਇੱਕ ਖਾਸ ਮੁੱਦੇ ਤੇ ਅਸੀਂ ਬੁੱਧ ਸਿੰਘ ਚਾਂਕਾ ਜੀ ਦੇ ਨਾਲ ਸ਼ੇਰੇ ਪੰਜਾਬ ਮਹਾਰਾਜ ਜੀ ਸਿੰਘ ਪੰਥ ਅਕਾਲੀ ਦੇ ਮੁਖ ਸੇਵਾਦਾਰ ਭਾਈ ਬੁੱਧ ਸਿੰਘ ਜੀ ਚਾਂਕਾ ਜੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਹਾਂ ਚਾਂਕਾ ਸਾਜੋ ਪਿਛਲੇ ਦਿਨੀ ਦੋ ਸੰਬੰਧ ਨੂੰ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ ਉਸ ਦੇ ਸਬੰਧ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਔਰ ਉਹ ਲਾਗੂ ਕਿਉਂ ਨਹੀਂ ਹੋ ਰਿਹਾ ਉਹ ਅਕਾਲੀ ਦਲ ਦੀ ਜਿਹੜੀ ਆਪ ਭਗਤੀ ਨਵੀਂ ਆ ਉਹਨੂੰ ਦੁਬਾਰਾ ਕਿਉਂ ਨਹੀਂ ਸ਼ੁਰੂ ਕੀਤਾ ਜਾ ਰਿਹਾ ਅਤੇ ਉਹਦੇ ਨਾਲ ਹੀ ਜਿਹੜੀਆਂ ਸਾਡੀਆਂ ਅਕਾਲੀ ਸ਼ਖਸੀਤਾ ਹੈ ਉਹ ਹੁਕਮਨਾਮੇ ਨੂੰ ਮੰਨਣ ਨੂੰ ਤਿਆਰ ਕਿਉਂ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਵਿੱਚ ਦੇਖ ਰਹੇ ਵਤਨ ਦੀ ਮਿੱਟੀ ਧੇਵ ਟੀਵੀ ਜਿਹੜਾ ਚੈਨਲ ਆ ਉਹਦੇ ਤੇ ਸਾਰੇ ਸਰੋਤਿਆਂ ਨਾਲ ਫਤਿਹ ਦੀ ਸਾਂਝ ਅਰਚ ਕੀਤੀ ਆ ਫਤਿਹ ਦੀ ਸਾਂਝ ਨੂੰ ਫਤਿਹ ਦੇ ਵਿੱਚ ਪ੍ਰਵਾਨ ਕਰਨਾ ਜੀ ਡਾਕਟਰ ਸਾਹਿਬ ਜਿਹੜੀ ਗੱਲ ਤੁਸੀਂ ਕਹੀ ਆ ਕਿ ਜਿਹੜਾ ਹੁਕਮਨਾਮਾ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤਾ ਗਿਆ ਵਾ ਉਹਦੇ ਤੇ ਇਨ ਬਿਨ ਜਿਹੜਾ ਵਾ ਪੈਰਾ ਨਹੀਂ ਦਿੱਤਾ ਜਾ ਰਿਹਾ ਇਹ ਗੱਲ ਜਿਹੜੀ ਅੱਜ ਚਰਚਾ ਚੱਲ ਰਹੀ ਆ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਪੰਥਕ ਲੀਡਰਾਂ ਨੂੰ ਔਰ ਪੰਥਕ ਸ਼ਕੀਤਾਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਪੰਥਕ ਤੌਰ ਤੇ ਧਿਰਾਂ ਬਣ ਕੇ ਕੰਮ ਕਰ ਰਹੀਆਂ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿੰਨਾ ਚਿਰ ਅਸੀਂ ਸਾਰੇ ਸਮਰਪਿਤ ਨਹੀਂ ਹੁੰਦੇ ਉਹਨਾਂ ਚਿਰ ਸਾਡਾ ਸਿੱਖਾਂ ਦਾ ਕੋਈ ਵੀ ਮਸਲਾ ਜਿਹੜਾ ਵਾ ਹੱਲ ਨਹੀਂ ਹੋ ਸਕਦਾ ਨਹੀਂ ਔਰ ਅਕਾਲ ਤਖਤ ਸਾਹਿਬ ਤੋਂ ਜੇ ਸਿੱਖੀ ਭੱਜ ਦੇ ਨਜ਼ਰ ਆਉਣਗੇ ਚਾਹੇ ਉਹ ਕੋਈ ਸਿੱਖ ਲੀਡਰ ਹੋਵੇ ਚਾਹੇ ਕੋਈ ਆਮ ਸਿੱਖ ਹੋਵੇ ਜੀ ਜੇ ਉਹ ਅਕਾਲ ਤਖਤ ਸਾਹਿਬ ਤੋਂ ਬਾਗੀ ਹੁੰਦਾ ਵਾ ਤਾਂ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਉਣ ਵਾਲੀ ਗੱਲ ਹੈ ਅਸੀਂ ਪੁਰਾਤਨ ਇਤਿਹਾਸ ਦੇ ਪਿੱਛੇ ਨਜ਼ਰ ਮਾਰੀਏ ਤੇ ਜਿਵੇਂ ਆਨੰਦਪੁਰ ਸਾਹਿਬ ਦਾ ਜਿਹੜਾ ਜੁੱਧ ਸੀ ਕਿਲੇ ਦਾ ਜੁੱਧ ਜੀ ਤੇ ਉਦੋਂ ਇੱਕ ਵਜ਼ਾਵਾ ਲਿਖ ਕੇ ਉਹ ਸਿੱਖ ਭੱਜੇ ਸੀ ਜੀ ਠੀਕ ਹੈ ਜੀ ਤੇ ਗੁਰੂ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਮੈਂ ਤੁਹਾਡੇ ਇਸ ਵਜ਼ਾਵੇ ਨੂੰ ਪ੍ਰਵਾਨਗੀ ਦਿੰਦਾ ਹਾਂ ਪਰ ਤੁਸੀਂ ਸਾਰੇ ਜਾਣੇ ਇਹਦੇ ਤੇ ਸਾਈਨ ਕਰਕੇ ਜਾਓ ਔਰ ਇੱਕ ਇੱਕ ਸਿੰਘ ਦੇ ਕੋਲੋਂ ਸਾਈਨ ਕਰਵਾਏ ਗਏ ਸੀ ਤੇ ਮੈਂ ਕਹਿੰਦਾ ਜੇ ਅਕਾਲੀ ਦਲ ਦੇ ਲੀਡਰਾਂ ਨੇ ਚਾਹੇ ਪੰਥ ਦੀਆਂ ਹੋਰ ਜਮਾਤਾਂ ਦੇ ਆਗੂਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਭੱਜਣਾ ਵਾ ਤੇ ਮੈਂ ਨਾਲ ਦੀ ਨਾਲ ਜਥੇਦਾਨ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦਾ ਜਥੇਦਾਨ ਸਾਹਿਬ ਜੀ ਤੁਸੀਂ ਵੀ ਇੱਕ ਫਰਮਾਨ ਲਿਖਵਾਓ ਇਹਨਾਂ ਕੋਲੋਂ ਕਿ ਤੁਸੀਂ ਇੱਥੇ ਲਿਖ ਸਾਈਨ ਕਰਕੇ ਦੇ ਕੇ ਜਾਓ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਨਹੀਂ ਅਸੀਂ ਤਾਂ ਆਪਣੀਆਂ ਮਨਮਰਜ਼ੀਆਂ ਕਰਨੀਆਂ ਵਾ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾ ਦੁਖੀ ਹਿਰਦੇ ਦੇ ਨਾਲ ਕਿ ਸਾਡੇ ਬਾਹਰ ਲੀਆਂ ਸਟੇਟਾਂ ਤੇ ਬੈਠੇ ਸਿੱਖ ਇਸ ਗੱਲ ਦੀ ਚਿੰਤਾ ਕਿ ਜੇ ਅਕਾਲ ਤਖਤ ਸਾਹਿਬ ਦੀ ਹੋਂਦ ਖਤਰੇ ਦੇ ਨਜ਼ਰ ਆ ਰਹੀ ਆ ਅਕਾਲ ਤਖਤ ਸਭ ਦੀ ਜਿਹੜੀ ਮਾਨਵਰਜਾਤਾ ਵਾ ਉਹਨੂੰ ਉਲੰਘਣਾ ਤੌਰ ਤੇ ਜਿਹੜਾ ਉਹਦੀ ਉਲੰਘਣਾ ਕੀਤੀ ਜਾ ਰਹੀ ਆ ਵੀ ਮੰਨਿਆ ਨਹੀਂ ਜਾ ਰਿਆ ਆਪਣੇ ਸਿੱਖ ਆਗੂ ਵੱਲੋਂ ਕਿਉਂਕਿ ਅਕਾਲ ਤਖਤ ਸਾਹਿਬ ਬਹੁਤ ਵੱਡੀ ਜਿਹੜੀ ਸਾਡੀ ਸਰਮੋਹ ਜਥੇਬੰਦੀ ਆ ਔਰ ਸਾਡਾ ਇੱਕ ਤਖਤ ਆ ਜਿੱਥੋਂ ਪੂਰੇ ਸਿੱਖ ਸੁਰੱਖਿਤ ਨਜ਼ਰ ਆਉਣੇ ਚਾਹੀਦੇ ਆ ਚਾਹ ਕਾਲ ਸਰ ਇੱਕ ਗੱਲ ਇਹ ਆ ਕਿ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੇ ਖੜ ਕੇ ਉਸ ਨਾਲ ਗਲਤੀਆਂ ਨੂੰ ਸੀ ਮੰਨਿਆ ਤੇ ਜੇ ਇਹ ਸਿੱਖ ਹੋਣ ਦੇ ਨਾਤੇ ਇਸ ਗੱਲ ਤੋਂ ਹੀ ਮਨਕਰ ਹੁੰਦੇ ਆ ਭੱਜਦੇ ਆ ਤੇ ਕੌਣ ਮੰਨੂਗਾ ਨਹੀਂ ਮੈਂ ਆ ਤਰ ਮੂਦਾਰਨ ਦਿੱਤੀ ਆ ਕਿ ਜੇ ਤੁਸੀਂ ਗੁਰੂ ਤੋਂ ਮੁਨਕਰ ਹੋਣਾ ਨਾ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋਣਾ ਵਾ ਤੇ ਉਸ ਤਰੀਕੇ ਨਾਲ ਲਿਖ ਕੇ ਦੇ ਕੇ ਜਾਓ ਕਿ ਅਸੀਂ ਇਕਾਲ ਤਖਸਰ ਨੂੰ ਮੰਨਦੇ ਹੀ ਨਹੀਂਗੇ ਇੱਕ ਬੰਦੇ ਤੁਸੀਂ ਇਕਾਲ ਤਖਸਰ ਦਾ ਨਾਮ ਲੈ ਕੇ ਰਾਜਨੀਤੀ ਕਰਦੇ ਜੋ ਦੂਸਰੇ ਬੰਦੇ ਤੁਸੀਂ ਇਕਾਲ ਤਖਸਰ ਨੂੰ ਮੰਨਣਾ ਨਹੀਂ ਚਾਹੁੰਦੇ ਤੁਸੀਂ ਡਿਫਾਈਨ ਕਿੱਥੇ ਕਰਦੇ ਜੋ ਖੜੇ ਕਿੱਥੇ ਜੋ ਮੈਂ ਸਿੱਖ ਆਤਮਾ ਨੂੰ ਸਵਾਲ ਕਰਦਾ ਵਾਂ ਪੰਥਕ ਲੀਡਰਾਂ ਨੂੰ ਸਵਾਲ ਕਰਦਾ ਵਾਂ ਵੀ ਤੁਸੀਂ ਖੜੇ ਕਿੱਥੇ ਜੋ ਜੇ ਤੁਸੀਂ ਇਕਾਲ ਤਖਸਰ ਦੇ ਹੁਕਮਨਾਮੇ ਦੀ ਉਲੰਘਣਾ ਕਰਦੇ ਜੋ ਤੁਸੀਂ ਅਕਾਲ ਤਖਤ ਸਾਹਿਬ ਦੀ ਗੱਲ ਹੀ ਨਹੀਂ ਮੰਨਣਾ ਚਾਹੁੰਦੇ ਤੇ ਬਾਹਰ ਜਾ ਕੇ ਤੁਸੀਂ ਹਵਾਲਾ ਕਾਲਪਖ ਸਾਹਿਬ ਦਾ ਦਿੰਦੇ ਜੋ ਵੋਟਾਂ ਮੰਗਣੀਆਂ ਤਾਂ ਤੁਸੀਂ ਅਕਾਲ ਤਖਤ ਸਾਹਿਬ ਦਾ ਹਵਾਲਾ ਦਿੰਦੇ ਜੋ ਕਿਉਂਕਿ ਤੁਸੀਂ ਆਪਣਾ ਸਟੈਂਡਾ ਦੱਸੋ ਕਿ ਤੁਸੀਂ ਗੁਰੂ ਦੇ ਨਾਲ ਜੋ ਕਿ ਚਾਹੇ ਗੁਰੂ ਤੋਂ ਵਿਰੋਧੀਆਂ ਦੇ ਨਾਲ ਜੋ ਕਿਉਂਕਿ ਬਾਹਰਲੀ ਸਟੇਟ ਦੇ ਸਿੱਖ ਚਿੰਤਤ ਆ ਪਿਛਲੇ ਦਿਨੀ ਹਰ ਸੇਖ ਜਿਹੜਾ ਹਰਦੀਪ ਸਿੰਘ ਡਿਗ ਨਿਵਾ ਜੀ ਉਹਨਾਂ ਨੇ ਇੱਕ ਅਪੀਲ ਕੀਤੀ ਸੀ ਪੀ ਜੇ 1 ਮਾਰਚ ਤੱਕ ਜਥੇਦਾਰ ਅਕਾਲ ਤਖਤ ਸਾਹਿਬ ਹੁਕਮਨਾਮੇ ਨੂੰ ਯਾਰੀ ਨਹੀਂ ਕਰਦਾ ਔਰ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਆ ਗਠਨ ਕਰਕੇ ਨਵੀਂ ਅਕਾਲੀ ਦਲ ਦੀ ਭਰਤੀ ਨਹੀਂ ਕੀਤੀ ਜਾਂਦੀ ਜੋ ਜੋ ਅਕਾਲ ਤਖਤ ਸਾਹਿਬ ਤੇ ਗੱਲਾਂ ਵੰਡੀਆਂ ਗਈਆਂ ਉਹਦੇ ਤੇ ਪਹਿਰਾ ਨਹੀਂ ਦਿੱਤਾ ਜਾਂਦਾ ਜਿਹੜੀਆਂ ਗਲਤੀਆਂ ਮੰਨੀਆਂ ਉਹ ਗਲਤੀਆਂ ਮੰਨ ਕੇ ਅੱਜ ਮੁਕਰ ਰਹੇ ਆ ਤੇ ਫਿਰ ਅਸੀਂ ਉਹਨਾਂ ਗਲਤੀਆਂ ਦੇ ਉੱਤੇ ਇਹਨਾਂ ਕੋਲ ਦੁਬਾਰਾ ਤੋਂ ਸਪਸ਼ਟੀ ਕਰ ਲੈਣ ਲਈ ਦੁਬਾਰਾ ਤੋਂ ਇਹਨਾਂ ਦੇ ਗੱਲ ਦੇ ਵਿੱਚ ਇੱਕ ਜੇ ਤਾਂ ਕਹਿ ਦਈਏ ਪੰਜਾਬੀ ਚ ਕਿ ਰੱਸਾ ਪਾਵਾਂਗੇ ਜੀ ਕਿ ਤੁਸੀਂ ਗੁਨਾਹ ਕੀਤੇ ਸੀ ਗਲਤੀਆਂ ਮੰਨ ਕੇ ਤੇ ਫਿਰ ਤੁਸੀਂ ਦੁਬਾਰਾ ਤੋਂ ਗੁਨਾਹ ਕਰਦੇ ਸ਼ੁਰੂ ਕਰ ਦਿੱਤੇ ਹਜੇ ਤੇ ਤੁਹਾਡੀਆਂ ਪਹਿਲੀਆਂ ਗਲਤੀਆਂ ਨਹੀਂ ਬਖਸ਼ੀਆਂ ਗਈਆਂ ਤੇ ਤੁਸੀਂ ਉਹ ਉਹਨਾਂ ਗਲਤੀਆਂ ਦੇ ਨਾਲ-ਨਾਲ ਹੋਰ ਗਲਤੀਆਂ ਕਰ ਰਹੇ ਜੋ ਅਕਾਲ ਪੁਰਖ ਸਾਹਿਬ ਦੀ ਹੁਕਮ ਦੀ ਜਿਹੜੀ ਆ ਉਹ ਤੁਸੀਂ ਲੰਘਣਾ ਕਰ ਰਹੇ ਜੋ ਇਹਦਾ ਇਹਦਾ ਹਿਸਾਬ ਕਿਤਾਬ ਵੀ ਉਹ ਕਹਿੰਦੇ ਬਾਹਰਲੇ ਸਿੱਖ ਕਿੰਨਾ ਤੇ ਆ ਲੈਕਟਰ ਸਾਹਿਬ ਬਾਹਰਲੇ ਸਿੱਖ ਇਸ ਗੱਲ ਦੀ ਚਿੰਤਾ ਕਰਦੇ ਆ ਕਿ ਜਿਹੜਾ ਹੁਕਮਨਾਮਾ ਸੀ ਉਹਨੂੰ ਲਾਗੂ ਹੋਣਾ ਚਾਹੀਦਾ ਸੀ ਆਕਾਲੀ ਦਲ ਨੂੰ ਮਜ਼ਬੂਤ ਹੋਣਾ ਚਾਹੀਦਾ ਸੀ ਆਕਾਲ ਤਖਸਰ ਦੀ ਜਿਹੜੀ ਮਾਨਵ ਮਰਜ਼ਾ ਦਾ ਨੂੰ ਜਿਹੜਾ ਉੱਪਰ ਰੱਖ ਕੇ ਉੱਚਾ ਰੁਤਬਾ ਦੇ ਕੇ ਸਾਨੂੰ ਉਹਦੇ ਥੱਲੇ ਰਹਿ ਕੇ ਕੰਮ ਕਰਨਾ ਚਾਹੀਦਾ ਸੀ ਸਾਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਿਧਾਂਤ ਤੇ ਪਹਿਰਾ ਦੇਣ ਦੀ ਲੋੜ ਸੀ ਉਹ ਬਾਅਦ ਵਿੱਚ ਸਿੱਖ ਕਿਰਤਤਵ ਹੋ ਕੇ 1 ਤਰੀਕ ਨੂੰ 1 ਮਾਰਚ ਨੂੰ ਆ ਕੇ ਗੁਲਿਆਰੇ ਦੇ ਵਿੱਚ ਬੈਠ ਨੂੰ ਤਿਆਰ ਆ ਪਰ ਮੈਨੂੰ ਦੋਕੇ ਇਸੀ ਦਾ ਲੱਗਦਾ ਜਿਹੜੇ ਇੱਥੇ ਸਿੱਖ ਜਿਨ੍ਹਾਂ ਨੇ ਇੱਥੇ ਰਾਜਨੀਤੀ ਵੀ ਕਰਨੀ ਆ ਜਿਨ੍ਹਾਂ ਨੇ ਇੱਥੇ ਗੁਰੂਆਂ ਦੀਆਂ ਗੋਲ ਕਾ ਦਾ ਅਨੰਦ ਵੀ ਲੈਣਾ ਵਾ ਜਿਨ੍ਹਾਂ ਨੇ ਇੱਥੇ ਖੀਰਾ ਕੂੜੇ ਵੀ ਖਾਣੇ ਆ ਉਹ ਇਹ ਗੱਲ ਦੀ ਚਿੰਤਾ ਕਿਉਂ ਨਹੀਂ ਕਰਦੇ ਤੇ ਵੇਖੋ ਜੀ ਇੱਥੇ ਤੇ ਇਹਦੇ ਨਾਲ ਤੇ ਕੋਈ ਥੋਪਿਆ ਨਹੀਂ ਗਿਆ ਇਹਨਾਂ ਖੜ ਕੇ ਆਪਣੇ ਕਬੂਲ ਕੀਤਾ ਵਾ ਜੀ ਇਹਨਾਂ ਨੇ ਕਬੂਲ ਕੀਤਾ ਵਾ ਇਹਨਾਂ ਤੇ ਕਿਸੇ ਨੇ ਜ਼ਬਰਦਸਤੀ ਨਹੀਂ ਇਹ ਗਨਾ ਥੋਪੇ ਇਹਨਾਂ ਨੇ ਗਨਾ ਕੀਤੇ ਸੀ ਤੇ ਮੰਨੇ ਆ ਇਹ ਕਰਕੇ ਅੱਜ ਜਿਹੜੀ ਏਡੀ ਵੱਡੀ ਫੇਰ ਗਲਤੀ ਕਰਨ ਦਾ ਜਿਹੜਾ ਦੁਰਅਸਾਸ ਕਰ ਰਹੇ ਆ ਜਿਹੜੀ ਹਿੰਮਤ ਕਰ ਰਹੇ ਆ ਵੀ ਅਕਾਲ ਤਖਤ ਸਾਹਿਬ ਤੋਂ ਹੀ ਬਾਗੀ ਹੋ ਜਾਣਾ ਜਦੋਂ ਕਿ ਸ਼ੋਮੀ ਅਕਾਲੀ ਦਲ ਦਾ ਕੰਮ ਸੀ ਕਿ ਗਰੀਬ ਦੀ ਮਦਦ ਕਰਨਾ ਉਹਨੂੰ ਚੱਗੇ ਪਾਸੇ ਲੈ ਕੇ ਆਉਣਾ ਗੁਰੂ ਸਾਹਿਬ ਦੇ ਲਾੜ ਲਾਉਣਾ ਤੇ ਅੱਜ ਆਪਾਂ ਕਿਹੋ ਜਿਹਾ ਕੰਮ ਕਰਦੇ ਬੀਕੂ ਜੀ ਜਿਹੜੀ ਸ਼ਰਮ ਨਹੀਂ ਅਕਾਲੀ ਦਲ ਦੀ ਜਿਹੜੀ ਹੈਗੀ ਸੀ ਨਾ ਹੋਂਦ ਉਹ ਇਸੇ ਕਰਕੇ ਬਣੀ ਸੀ ਕਿ ਜਦੋਂ ਵੀ ਕੋਈ ਪੰਜਾਬ ਦੇ ਉੱਤੇ ਚਾਹੇ ਪੰਜਾਬ ਦੇ ਸਿੱਖਾਂ ਦੇ ਉੱਤੇ ਚਾਹੇ ਅਦਰ ਬਾਹਰ ਲੀਆਂ ਸਟੇਟਾਂ ਦੇ ਵਿੱਚ ਬੈਠੇ ਸਿੱਖਾਂ ਦੇ ਉੱਤੇ ਕੋਈ ਮੁਸ਼ਕਲ ਆਉਂਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਉਹਦੀ ਢਾਲ ਬਣਦਾ ਸੀ ਉਸ ਸਮੱਸਿਆ ਨੂੰ ਢੱਕਣ ਲਈ ਪਹਿਲ ਕਰਨੀ ਕਰਦਾ ਸੀ ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸ਼ਬਦ ਬਹੁਤ ਵੱਡਾ ਸ਼ਬਦ ਆ ਅਸੀਂ ਤਾਂ ਉਹਦੀ ਦਰਵਾਜ਼ਾ ਹੀ ਕਰਦੇ ਆ ਰਹੇ ਅਸੀਂ ਉਹਦੇ ਤੇ ਪਹਿਰਾ ਹੀ ਨਹੀਂ ਦਿੱਤਾ ਸ਼੍ਰੋਮਣੀ ਅਕਾਲੀ ਦਲ ਕਿਸੇ ਦੇ ਜੇਕਰ ਜੋ ਨਿਕਲਿਆ ਨੀਗਾ ਇਸ ਸਿਧਾਂਤਾਂ ਤੋਂ ਨਿਕਲਿਆ ਇੱਕ ਪਾਰਟੀ ਆ ਇਹਦੀ ਖਤਮ ਹੋਣਾ ਬਾਹਰਲੇ ਸਿੱਖਣ ਦੀ ਇਸ ਗੱਲ ਦੀ ਚਿੰਤਾ ਵਾ ਪਰ ਜਿਨ੍ਹਾਂ ਲੋਕਾਂ ਨੇ ਕੀਤੀ ਆ ਜਿਨ੍ਹਾਂ ਲੋਕਾਂ ਦੀ ਬਦੌਲਤ ਸ਼੍ਰੋਣੀ ਕਮੇ ਕਾਲੀ ਦਲ ਨੂੰ ਨੇਵਾ ਕੀਤਾ ਗਿਆ ਵਾ ਉਹ ਅੱਜ ਆਪਣੀਆਂ ਗਲਤੀਆਂ ਕਰਕੇ ਗੁਨਾਹ ਕਰਕੇ ਮਾਫੀਆਂ ਮੰਗ ਕੇ ਫਿਰ ਮੁਕਰ ਰਿਹਾ ਇਹ ਗੱਲ ਬੜੀ ਧਿਆਨ ਨਾਲ ਜਨ ਵਿੱਚ ਲੈਣ ਵਾਲੀ ਆ ਸੋਚਣ ਵਾਲੀ ਆ ਮੇਰੇ ਨਾਲ ਦੀ ਨਾਲ ਇਹ ਗੱਲ ਸਮੁੱਚੀ ਸਿੱਖ ਕੌਮ ਨੂੰ ਅਪੀਲ ਕਰਦਾ ਹਾਂ ਕਿ ਸਿੱਖ ਕੌਮ ਨੂੰ ਇਹ ਗੱਲ ਆਪ ਸੋਚਣੀ ਪਊਗੀ ਕਿਉਂਕਿ ਹੁਣ ਸਾਰੇ ਹਿੱਲਿਆਂ ਤੋਂ ਜਿਹੜਾ ਸਿਰ ਤੋਂ ਪਾਣੀ ਲੰਘ ਚੁੱਕਿਆ ਅੱਜ ਪਤਾ ਨਹੀਂ ਕਿੰਨੇ ਅਕਾਲੀ ਦਲ ਬਣ ਕੇ ਕੰਮ ਕਰ ਰਹੇ ਆ ਪਰ ਮੈਂ ਕਹਿੰਦਾ ਵਾਂ ਜੇ ਸਾਡੇ ਸਿੱਖ ਇਕੱਤਰ ਹੋ ਕੇ ਉਹਨਾਂ ਨੂੰ ਪੁੱਛਣ ਕਿ ਭਾਈ ਸਾਹਿਬ ਜੀ ਤੁਸੀਂ ਅਕਾਲੀ ਦਲ ਦਾ ਵਾਸਤਾ ਦੇ ਕੇ ਅਕਾਲੀ ਦਲ ਦਾ ਸ਼ਬਦ ਅਕਾਲੀ ਦਲ ਸ਼ੋਭਨੀ ਸ਼੍ਰੋਮਣੀ ਅਕਾਲੀ ਦਲ ਦਾ ਸ਼ਬਦ ਯੂਜ਼ ਕਰ ਰਹੇ ਜੋ ਕਿਸੇ ਨੇ ਕੋਈ ਅਕਾਲੀ ਦਲ ਬਣਾਇਆ ਹੋਇਆ ਵਾ ਕਿਸੇ ਨੇ ਕੋਈ ਅਕਾਲੀ ਦਲ ਬਣਾਇਆ ਹੋਇਆ ਵਾ ਅੱਗੇ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਲਾਇਆ ਜਾਂਦਾ ਨਾ ਉਹਦੇ ਪਿੱਛੇ ਕੀ ਲਾਉਣਾ ਉਹ ਸਾਡੀ ਆਪਣੀ ਡੈਫੀਨੇਸ਼ਨ ਹੋ ਸਕਦੀ ਆ ਪਰ ਜਿਹੜਾ ਸਧਾਰਤਕ ਤੌਰ ਤੇ ਅਕਾਲੀ ਦਲ ਹੈ ਨਾ ਉਹ ਅਕਾਲੀ ਦਲ ਕੁਰਬਾਨੀਆਂ ਦੇ ਕੇ ਬਣਿਆ ਸੀ ਅਸੀਂ ਉਸ ਅਕਾਲੀ ਦਲ ਦੀ ਖੈਰ ਖਵਾਹ ਬਣੀਏ ਬਲਕਿ ਅਸੀਂ ਉਹਦੇ ਵਿੱਚ ਮੈਂ ਬਾਹਰ ਲਿਆਂ ਜਿਹੜੀਆਂ ਹੋਰ ਜਥੇਬੰਦੀਆਂ ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਪੰਜਾਬ ਦੀ ਨੌਜਵਾਨੀ ਪੰਜਾਬ ਦੇ ਗੁਰ ਸਿਧਾਂਤਾਂ ਦੇ ਉੱਤੇ ਪਹਿਲਾ ਦਿਨ ਦੀ ਗੱਲ ਆ ਪੰਜਾਬ ਨੂੰ ਕਿਵੇਂ ਆਪਾਂ ਤਗੜਾ ਕਰਨਾ ਵਾ ਪੰਜਾਬ ਸਾਡਾ ਇੱਕ ਘਰ ਆ ਉਹਦੇ ਤੇ ਅਸੀਂ ਇਕੱਠੇ ਹੋ ਕੇ ਆਪਣੀ ਜਿਹੜੀ ਆ ਜਮਾਤ ਉਹਨੂੰ ਵੱਡਿਆ ਕਿਵੇਂ ਕਰਨਾ ਇਸਦੇ ਲਈ ਚਿੰਤਾ ਕਰੋ ਇਹ ਗੱਲ ਤੇ ਨਾ ਪਹਿਰਾ ਦਿਓ ਕਿ ਅਸੀਂ ਆਪਣੇ ਆਪ ਨੂੰ ਵਿਖਾਈਏ ਕਿ ਅਸੀਂ ਬਹੁਤ ਵੱਡੇ ਆ ਅਸੀਂ ਬੜੇ-ਬੜੇ ਪਰਪੁਕਾਰੀ ਆ ਪਰ ਨਹੀਂ ਸਾਡੇ ਗੁਰੂ ਸਾਹਿਬਾਂ ਨੇ ਵੀ ਆਪਣੇ ਆਪ ਨੂੰ ਕਿਤੇ ਵੀ ਦਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ ਵੀ ਉਹ ਆਕਾਰ ਪੁਰਖ ਨੂੰ ਹੀ ਮੰਦਾ ਦਿੱਤੀ ਆ ਕਿ ਜੋ ਕੁਝ ਹੋ ਰਿਹਾ ਉਹਦੀ ਹੁਕਮ ਚ ਹੋ ਰਿਹਾ ਗੁਰੂ ਗੋਬਿੰਦ ਸਿੰਘ ਨੇ ਚਾਰ ਸਹਿਬਜ਼ਾਦਿਆਂ ਦੀ ਕੁਰਬਾਨੀ ਤੋਂ ਬਾਅਦ ਵੀ ਉਸ ਅਕਾਲ ਪੁਰਖ ਤੇ ਹੀ ਹੁਕਮ ਦੀ ਗੱਲ ਕੀਤੀ ਆ ਹੁਕਮ ਦੀ ਗੱਲ ਕੀਤੀ ਆ ਮੈਂ ਦੁਖੀ ਹਿਰਦੇ ਨਾਲ ਕਹਿੰਦਾ ਵਾਂ ਕਿ ਅੱਜ ਤੁਸੀਂ ਕਿਹੜੇ ਆਪਣੇ ਆਪ ਨੂੰ ਤੁਸੀਂ ਆਪਣਾ ਕੀ ਰੁਤਬਾ ਦਿਖਾ ਰਹੇ ਜਿਉ ਕਿਹੜੀ ਤੁਹਾਡੀ ਏਡੀ ਵੱਡੀ ਦੇਣ ਆ ਕਿ ਜਿਹਦੇ ਤੋਂ ਤੁਸੀਂ ਕਹਿੰਦੇ ਜੋ ਕਿ ਸਾਨੂੰ ਮਾਨਮਤਾ ਮੰਨਿਆ ਜਾਵੇ ਤੇ ਹੋਰ ਚੀਜ਼ਾਂ ਤੋਂ ਨਕਾਰ ਕੀਤਾ ਜਾਵੇ ਮੈਂ ਉਹਨਾਂ ਲੀਡਰਾਂ ਨੂੰ ਵੀ ਸचेत ਕਰਦਾ ਵਾਂ ਜਿਹੜੇ ਰਾਜਨੀਤੀ ਕਰਨ ਜੀ ਸਦਕੇ ਕਰਨ ਪਰ ਰਾਜਨੀਤੀ ਉਹ ਕਰਨ ਜਿਹੜੀ ਸਿਧਾਂਤਾਂ ਤੇ ਪਹਿਰਾ ਦੇਣ ਵਾਲੀ ਰਾਜਨੀਤੀ ਆ ਜਿਹੜੀ ਪੰਥਕ ਰਾਜਨੀਤੀ ਆ ਨਾ ਪੰਥਕ ਰਾਜਨੀਤੀ ਕਰਨ ਲਈ ਤੁਹਾਡੇ ਕੋਲੋਂ ਪੰਥਕ ਜਜ਼ਬਾ ਹੋਣਾ ਚਾਹੀਦਾ ਤੁਹਾਨੂੰ ਆਪਣੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਆ ਤੁਹਾਨੂੰ ਅਕਾਲ ਤਖਤ ਸਾਹਿਬ ਦੇ ਥੱਲੇ ਖਲੋ ਕੇ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਨੂੰ ਮੰਨਣ ਦੀ ਲੋੜ ਆ ਮੈਂ ਕਹਿੰਦਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਬਾਗੀ ਹੁੰਦਾ ਨਾ ਉਹ ਸਮਝੋ ਕਿ ਆਪਣੇ ਆਪ ਨੂੰ ਉਹਨਾਂ ਦੀ ਗਿਣਤੀ 'ਚ ਲੈ ਕੇ ਜਾ ਰਿਹਾ ਵਾ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਨਾਲ ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿੱਚ ਵਧਾਵਾ ਲਿਖ ਦਿੱਤਾ ਸੀ ਠੀਕ ਹੈ ਜੀ ਪਰ ਸਾਡਾ ਗੁਰੂ ਬਖਸ਼ਾ ਹਾਰਿਆ ਮੋੜ ਗੱਲ ਲਾਉਣ ਵਾਲਾ ਵਾ ਭੁੱਲੇ ਭੜਕਿਆਂ ਨੂੰ ਫਿਰ ਸਿੱਧੇ ਰਸਤੇ ਪਾਉਣ ਵਾਲਾ ਵਾ ਪਰ ਜੇ ਹੁਣ ਕੋਈ ਬਿਲਕੁਲ ਕਹੇ ਕਿ ਮੈਂ ਤਾਂ ਗੱਲ ਮੰਨਣੀ ਨਹੀਂ ਤੇ ਫੇਰ ਉੱਥੇ ਰੱਬ ਦਾ ਕਸੂਰ ਨਹੀਂ ਆ ਮਹਾਰਾਜ ਤਾਂ ਗਰਬਾਣੀ ਕਹਿੰਦੀ ਆ ਸਤਿਗੁਰ ਸਭਨਾ ਦਾ ਭਲਾ ਮਨਾਵੇ ਦਾ ਤਿਸ ਦਾ ਬੁਰਾ ਕਿਉ ਹੋਏ ਅੱਜ ਜੇ ਕੋਈ ਆਪਣੇ ਪੈਰ ਤੇ ਕੋਹਾੜਾ ਮਾਰ ਰਿਆ ਨਾ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਤਰ੍ਹਾਂ ਚਾਹੇ ਹੋਰ ਜਿਹੜੀਆਂ ਅਕਾਲੀ ਦਲ ਦੇ ਵਿਰੁੱਧ ਬੋਲਦੀਆਂ ਜੱਥੇਬੰਦੀਆਂ ਚਾਹੇ ਜਿਹੜੇ ਅਕਾਲੀ ਦਲ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਜਿਹੜੀ ਹੁਕਮ ਆ ਉਹਨੂੰ ਨਹੀਂ ਮੰਨ ਰਹੇ ਉਹ ਆਪਣਾ ਬੁਰਾ ਆਪ ਕਰ ਰਹੇ ਆ ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਕਿ ਅਕਾਲ ਤਖਤ ਸਾਹਿਬ ਦੀ ਮਾਨਮਰਜ਼ਾ ਨੂੰ ਅਸੀਂ ਬਰਕਰਾਰ ਰੱਖਣਾ ਔਰ ਅਕਾਲ ਤਖਤ ਸਾਹਿਬ ਦੇ ਥੱਲੇ ਰਹਿ ਕੇ ਸਾਰੇ ਫੈਸਲੇ ਕਰਨੇ ਆ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬਾਂ ਦੇ ਥੱਲੇ ਜਾ ਕੇ ਅਸੀਂ ਫੈਸਲੇ ਕਰਨੇ ਆ ਮੇਰੀ ਅਪੀਲ ਆ ਕਿ ਜਿਹੜਾ ਹੁਕਮਨਾਮਾ ਜਾਰੀ ਕੀਤਾ ਗਿਆ ਵਾ ਉਹ ਸਿੰਘ ਸਾਬ ਵੀ ਉਹਨੂੰ ਇਨ ਬਿਨ ਲਾਗੂ ਕਰਕੇ ਸੱਤ ਮੰਤਰੀ ਕਮੇਟੀ ਬਣਾਈ ਜਾਵੇ ਔਰ ਦੁਬਾਰਾ ਤੋਂ ਅਕਾਲੀ ਦਲ ਦੀ ਭਰਤੀ ਜਿਹੜੀ ਆ ਸਮੁੱਚੇ ਪੰਜਾਬ ਦੇ ਲੋਕਾਂ ਦੇ ਸੰਜੋਗ ਦੇ ਨਾਲ ਬਲਕਿ ਕਿਸੇ ਲੀਡਰ ਦੇ ਸੰਜੋਗ ਨਾਲ ਨਹੀਂ ਰਾਣਾ ਅਕਾਲੀ ਦਲ ਸੁਖਰੂ ਕੀਤਾ ਜਾਵੇ ਹਾਂ ਅਕਾਲੀ ਦਲ ਸੁਖਰੂ ਕੀਤਾ ਜਾਵੇ ਔਰ ਹਾਂ ਰਾਜਨੀਤੀ ਦੇ ਵਿੱਚ ਜਿੱਤ ਹਾਰ ਜਿਹੜੀ ਆ ਉਹ ਇਲੈਕਸ਼ਨ ਟਾਈਮ ਤੇ ਡਿclare ਹੁੰਦੀ ਆ ਪਰ ਅਸੀਂ ਆਪਾਂ ਸਿਧਾਂਤਕ ਤੌਰ ਤੇ ਕਮਜ਼ੋਰ ਨਾ ਨੱਪੀਏ ਜੀ ਹਾਰ ਜਾਣਾ ਕੋਈ ਹਾਰ ਨਹੀਂ ਹੁੰਦੀ ਆਪਣੇ ਜਮੀਰ ਨੂੰ ਮਾਰ ਜਾਣਾ ਹਾਰ ਹੁੰਦੀ ਆ ਅਸੀਂ ਆਪਣੇ ਸਿੱਖ ਜਮੀਰ ਤਗੜੇ ਰੱਖੀਏ ਰਾਜਨੀਤੀ ਤਾਂ 5 ਸਾਲਾਂ ਦੀ ਖੇਡ ਆ ਪਰ ਸਾਹਮਣੇ ਤਾਂ ਸਾਨੂੰ ਸਦਾ ਹੀ ਬਾਤਾਂੀਆਂ ਬਖਸ਼ੀਆਂ ਅਸੀਂ ਸਦਾ ਪਾਤਸ਼ਾਹੀ ਤੇ ਪੈਰਾ ਦੇਣਾ ਅਸੀਂ 5 ਸਾਲਾਂ ਵਾਲੀ ਬਾਦਸ਼ਾਹੀ ਤੇ ਪੈਰਾ ਨਹੀਂ ਦੇਣਾ ਅਸੀਂ ਸਾਨੂੰ ਪਾਤਸ਼ਾਹ ਕਹਿ ਕੇ ਗਏ ਆ ਸਿੱਖਾਂ ਨੂੰ ਰਾਜ ਦੇ ਕੇ ਗਏ ਆ ਗੁਰੂ ਸਾਹਿਬ ਸਾਨੂੰ ਰਾਜ ਦਿਵਾਉਣ ਲਈ ਚਾਰ ਸਹਬਜ਼ਾਦੇ ਸ਼ਹੀਦ ਕਰਵਾ ਲਏ ਆ ਬਹੁਤ ਸਾਰੀਆਂ ਇਨਫਰਮਾ ਗੱਲਾਂ ਨਾਲ ਜੇ ਆਪਾਂ ਇਹਨੂੰ ਲੰਮਾ ਲੈ ਜਾਈਏ ਸਰੋਤਿਆਂ ਨੂੰ ਇਹ ਸਮਾਂ ਨਹੀਂ ਹੁੰਦਾ ਪਰ ਮੈਂ ਬੇਨਤੀ ਕਰੂੰਗਾ ਸਰੋਤਿਆਂ ਨੂੰ ਕਿ ਜਦੋਂ ਵੀ ਤੁਹਾਡੇ ਵਰਗੇ ਵੀਰ ਚੰਗਾ ਬੋਲਣ ਦਾ ਮੌਕਾ ਦਿੰਦੇ ਆ ਤੇ ਤੁਹਾਡੇ ਚੈਨਲਾਂ ਨੂੰ ਸਿੱਖ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਕੇ ਤੇ ਸੰਦੇਸ਼ ਲੋਕਾਂ ਤੱਕ ਪਹੁੰਚਾਉਣਾ ਚਾਹੀਦਾ ਮੇਰੀ ਇਹੋ ਅਪੀਲ ਆ ਕਿ ਸਾਡੀਆਂ ਜਿਹੜੀਆਂ ਬੇਨਤੀਆਂ ਤੁਸੀਂ ਸੁਣਦੇ ਜੋ ਇਹਦੇ ਤੇ ਕਮੈਂਟਾਂ ਵਿੱਚ ਸਾਨੂੰ رائے ਦਿਆ ਕਰੋ ਕਿ ਅਸੀਂ ਕਿਤੇ ਗਲਤ ਹੋਈਏ ਤਾਂ ਸਾਨੂੰ ਸਾਧ ਸੰਗਤ ਗੁਰੂ ਕੇ ਸਿੱਖ ਸਿੰਘ ਸਾਨੂੰ ਬਖਸ਼ਣ ਯੋਗ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ